ਨਸ਼ਾ ਮੁਕਤ ਕਰਨ ਦਾ ਐਲਾਨ ਕੀਤਾ ਗਿਆ ਹੈ ਐਸਐਸਪੀ ਖੰਨਾ ਡਾਕਟਰ ਜੋਤੀ ਜਿਆਦਾ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਕੇ ਲੋਕਾਂ ਨੂੰ ਲਾਮਬਦ ਕਰ ਰਹੇ ਨੇ ਪੰਜਾਬ ਵਿੱਚ ਨਸ਼ਿਆਂ ਦੇ ਖਾਤਮੇ ਦੇ ਲਈ ਸਮੂਹ ਪੰਜਾਬੀਆਂ ਨੇ ਇਕੱਠੇ ਹੋ ਕੇ ਜੰਗ ਲੜਨ ਦਾ ਸੱਦਾ ਦਿੱਤਾ ਗਿਆ ਐਸਐਸਪੀ ਖੰਨਾ ਡਾਕਟਰ ਜੋਤੀ ਜਿਆਦਾ ਬੈਂਸ ਨੇ ਐਤਵਾਰ ਨੂੰ ਸਮਰਾਲਾ ਥਾਣੇ ਦੇ ਪਿੰਡ ਗਗੜਾ ਵਿਖੇ ਇੱਕ ਸੰਪਰਕ ਮੁਹਿੰਮ 'ਚ ਬੋਲਦੇ ਹੋਏ ਲੋਕਾਂ ਨੂੰ ਸੱਦਾ ਦਿੱਤਾ ਹੈ ਕਿ ਉਹ ਪੁਲਿਸ ਦਾ ਸਾਥ ਦੇ ਤਾਂ ਜੋ ਇੱਕ ਇੱਕ ਪਿੰਡ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ ਉਨਾ ਕਿਹਾ ਕਿ ਹੁਣ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਹੋਵੇਗੀ ਅੱਜ ਮੈਂ ਕਗੜਾ ਪਿੰਡ ਦੇ ਵਿੱਚ ਆਈ ਹੂ ਤੇ ਇੱਥੇ ਆ ਸਾਡਾ ਇੱਕ ਸੰਪਰਕ ਇੱਕ ਮੁਹਿੰਮ ਚੱਲ ਰਹੀ ਹੈ ਜਿਹਦੇ ਵਿੱਚ ਅਸੀਂ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਮਿਲ ਰਹੇ ਹਾਂ ਤੇ ਲੋਕਾਂ ਨੂੰ ਜੋ ਪੰਜਾਬ ਸਰਕਾਰ ਦੀ ਇੱਕ ਮੁਹਿੰਮ ਚੱਲੀ ਹੈ ਯੁੱਧ ਨਸ਼ਾ ਵਿਰੁੱਧ ਉਹਦੇ ਬਾਰੇ ਦੱਸ ਵੀ ਰਹੇ ਹਾਂ ਤੇ ਲੋਕਾਂ ਦੇ ਸੁਜੈਸ਼ਨ ਵੀ ਮੰਗ ਰਹੇ ਹਾਂ ਤੇ ਲੋਕਾਂ ਦੇ ਕੋਆਪਰੇਸ਼ਨ ਨੂੰ ਵੀ ਮੰਗ ਰਹੇ ਕਿ ਸਾਡਾ ਜੋ ਇਹ ਯੋਧੇ ਛਿੜਾ ਹੈਗਾ ਇੱਕ ਜੰਗ ਛਿੜੀ ਹੈ ਨਸ਼ਾ ਦੇ ਵਿਰੁੱਧ ਉਸ ਚੀਜ਼ ਦੇ ਵਿੱਚ ਲੋਕੀ ਸਾਡੀ ਬੜ ਚੜ ਕੇ ਸਾਡਾ ਸਪੋਰਟ ਕਰਨ ਸਾਡਾ ਸਾਥ ਦੇਣ ਲੋਕਾਂ ਦੇ ਸਹਿਯੋਗ ਨਾਲ ਹੀ ਅਸੀਂ ਆ ਜਿਹੜੀ ਜੰਗ ਹੈ ਇਹਦੇ ਵਿੱਚ ਅਸੀਂ ਜਿੱਤ ਹਾਸਿਲ ਕਰ ਪਾਏਗੇ ਤੇ ਅੱਜ ਖੰਨੇ ਦੇ ਵਿੱਚ ਅਸੀਂ ਮੋਰ ਦੈਨ 40 ਜੋ ਇਦਾਂ ਦੀ ਮੀਟਿੰਗਸ ਆਰਗੇਨਾਈਜ਼ ਕੀਤੀ ਹੈ ਤੇ ਸਾਡੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਵੱਲੋਂ ਨਿਰਦੇਸ਼ ਆਏ ਸੀਗੇ ਕਿ ਪੁਲਿਸ ਨੂੰ ਪ੍ਰਸ਼ਾਸਨ ਨੂੰ ਲੋਕਾਂ ਦੇ ਵਿੱਚ ਜਾ ਜਾ ਕੇ ਲੋਕਾਂ ਦੇ ਸੁਝਾਅ ਲੈਣੇ ਆ ਤੇ ਪਿੰਡ ਪਿੰਡ ਨੂੰ ਕਲੀਨ ਕਰਦੇ ਪੂਰੇ ਪੰਜਾਬ ਨੂੰ ਸਫਾਈ ਕਰਨਾ ਤੇ ਉਹਦੇ ਹੇਠ ਹੀ ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਜ਼ਿਲ੍ਹੇ ਨੂੰ ਜੋ ਸੀਨੀਅਰ ਆਫੀਸਰ ਅ ਲੋਟ ਨੂੰ ਏਡੀਜੀਪੀ ਨੋਨਿਹਾਲ ਸਿੰਘ ਜੀ ਉਹਨਾਂ ਦੇ ਨਿਰਦੇਸ਼ਾਂ ਨੂੰ ਫੋਲੋ ਕਰਦੇ ਹੋਏ ਅੱਜ ਹੀ ਸਾਰੀ ਸੰਪਰਕ ਦੀ ਮੀਟਿੰਗਸ ਆਰਗੇਨਾਈਜ਼ ਕੀਤੀ ਗਈਆਂ ਤੇ ਮੀਟਿੰਗਸ ਦੌਰਾਨ ਮੈਂ ਹੁਣ ਤੱਕ 4 ਮੀਟਿੰਗਸ ਇੱਦਾਂ ਦੀ ਸਵੇਰ ਤੇ ਕਰ ਚੁੱਕੀ ਹਾਂ ਮੋਸਟਲੀ ਆਹੀ ਹੈਗਾ ਕਿ ਪਿੰਡ ਦੇ ਲੋਕੀ ਬੜੇ ਮੋਟੀਵੇਟਿਡ ਨੇ ਤੇ ਉਹ ਪੂਰਾ ਕਪੂਰਾ ਸਹਿਯੋਗ ਦੇਣ ਦੇ ਲਈ ਰੈਡੀ ਹੈ ਤੇ ਉਹ ਚਾਹੁੰਦੇ ਹੈ ਕਿ ਉਹਨਾਂ ਦੇ ਪਿੰਡ ਦਾ ਜੋ ਡਰੱਗਸ ਹੈ ਜਾਂ ਕ੍ਰਾਈਮ ਉਤੋਂ ਸਫਾਇਆ ਹੋਏ ਤੇ ਪਿੰਡਾਂ ਦੇ ਬੱਚਿਆਂ ਦੇ ਲਈ ਇੱਕ ਅੱਛਾ ਭਵਿਕ ਹੋਏ ਤੇ ਇਹਦੀ ਮੁਹੀਮ ਦੇ ਵਿੱਚ ਹੀ ਮੈਨੂੰ ਅੱਜ ਘਗੜਾ ਪਿੰਡ ਦੇ ਵਿੱਚ ਜਦੋਂ ਮੈਂ ਆਈ ਤਾਂ ਮੈਨੂੰ ਪਤਾ ਲੱਗਿਆ ਕਿ ਛੇ ਪਿੰਡ ਦੇ ਜੋ ਸਰਪੰਚ ਸਾਹਿਬ ਹੈ ਇਹਨਾਂ ਨੇ ਆਪਣੇ ਤੌਰ ਤੇ ਹੀ ਇੱਕ ਮਤਾ ਪਾਇਆ ਹੈਗਾ ਉੱਥੇ ਇਹਨਾਂ ਨੇ ਇੱਕ ਬਹੁਤ ਵਧੀਆ ਜਿਹੜਾ ਗੱਲ ਕੀਤੀ ਕਿ ਇਹਨਾਂ ਨੇ ਪਿੰਡ ਦੇ ਜੋ ਲੰਬੜਦਾਰ ਹੈ ਉਹਨਾਂ ਦਾ ਉਹ ਮਤ ਦੇ ਵਿੱਚ ਉਹ ਕੀਤਾ ਹੈਗਾ ਕਿ ਜਿਹੜਾ ਵੀ ਦਾ ਦੇ ਕ੍ਰਾਈਮ ਦੇ ਵਿੱਚ ਇਨਡਲਜ ਹੁੰਦਾ ਹੈਗਾ ਨਸ਼ੇ ਦਾ ਕਾਰੋਬਾਰ ਜੋ ਕਰਦਾ ਹੈ ਪੂਰਾ ਪਿੰਡ ਉਹਦੀ ਬੇਲ ਨਹੀਂ ਪਰਵਾਏਗਾ ਉਹਦਾ ਸਪੋਰਟ ਨਹੀਂ ਕਰੇਗਾ ਤਾਂ ਉਹ ਅਗਰ ਸਾਰੇ ਹੀ ਪਿੰਡ ਇੱਦਾਂ ਦੀ ਮਤਾ ਪਾ ਲੈਣ ਕਿ ਅਸੀਂ ਬਿਲਕੁਲ ਨਹੀਂ ਖੜਨਾ ਸਾਡੇ ਪਿੰਡ ਦੇ ਜੋ ਮਾੜੇ ਅਨਸਰ ਹੈ ਜਿਹੜੇ ਸਾਡੇ ਪਿੰਡਾਂ ਨੂੰ ਖਰਾਬ ਕਰਦੇ ਉਹਦਾ ਦੇ ਲੋਕਾਂ ਦੀ ਕੋਈ ਮਦਦ ਨਹੀਂ ਕਰਨੀ ਉਹਨਾਂ ਦੀ ਕੋਈ ਬੇਲ ਬਾਂਡ ਨਹੀਂ ਪੁਰਾਣੇ ਉਹਨਾਂ ਨੂੰ ਕੋਈ ਜੇਲਾ ਤੋਂ ਨਹੀਂ ਛੁਡਵਾਣਾ ਹੈਗਾ ਤੇ ਅਗਰ ਕੋਈ ਇੱਦਾਂ ਦੀ ਤਸਕਰੀ ਵਗੈਰਾ ਕਰਦਾ ਹੈਗਾ ਤੇ ਪੁਲਿਸ ਦੇ ਨਾਲ ਉਸ ਚੀਜ਼ ਨੂੰ ਇਮੀਡੀਏਟਲੀ ਸਾਂਝਾ ਕਰਨ ਤਾਂ ਕਿ ਪੁਲਿਸ ਇਮੀਡੀਏਟ ਐਕਸ਼ਨ ਲੈ ਪਾਏ ਤੇ ਦੂਜੀ ਚੀਜ਼ ਹੈਗੀ ਅਗਰ ਸਾਡੇ ਕੋਈ ਬੱਚੇ ਡਰਗ ਦੀ ਐਡਿਕਸ਼ਨ ਦੇ ਵਿੱਚ ਫਸ ਗਏ ਕਿਸੇ ਵੀ ਕਾਰਨ ਨਾਲ ਹੋ ਸਕਦਾ ਕੋਈ ਪੀਐਪ ਪ੍ਰੈਸ਼ਰ ਹੋਏ ਕਿਸੇ ਨੇ ਉਹਨਾਂ ਨੂੰ ਜ਼ਬਰਦਸਤੀ ਵੇਚਦਾ ਹੋਏ ਤੇ ਉਹਨੂੰ ਅਸੀਂ ਫਿਰ ਇਲਾਜ ਲਈ ਅਸੀਂ ਨਸ਼ਾ ਛੁਡਾਓ ਕੇਂਦਰ ਦੇ ਵਿੱਚ ਭਰਤੀ ਕਰਾਉਣਾ ਹੈਗਾ ਓਵਰ ਆਲ ਇੱਕ ਪੂਰੇ ਤਰੀਕੇ ਨਾਲ ਡਰਗ ਨੂੰ ਖਤਮ ਕਰਨਾ ਹੈਗਾ ਤੇ ਲੋਕਾਂ ਦਾ ਪੂਰਾ ਸਹਿਯੋਗ ਸਾਨੂੰ ਮਿਲ ਰਿਹਾ ਹੈਗਾ ਤੇ ਬੀਤੇ ਦਿਨਾਂ ਜੋ ਪੰਜਾਬ ਪੁਲਿਸ ਵੱਲੋਂ ਜੋ ਜੋ ਵੀ ਰੇਡਸ ਵਗੈਰਾ ਕੀਤੀ ਗਈਆਂ ਜੋ ਇੱਕ ਆਪਰੇਸ਼ਨ ਚ ਚਲਾਏ ਗਏ ਉਹਨਾਂ ਦੇ ਵਿੱਚ ਵੀ ਸਾਡਾ ਸਾਨੂੰ ਪੂਰਾ-ਪੂਰਾ ਲੋਕਾਂ ਦਾ ਸਹਿਯੋਗ ਮਿਲਿਆ ਤੇ ਲੋਕੀ ਉਸ ਚੀਜ਼ ਦੇ ਲਈ ਵੀ ਬੜੇ ਖੁਸ਼ ਹੈ ਕਿ ਇੱਕ ਆਲ ਆਊਟ ਜੋ ਡਰੱਗਸ ਦੇ ਅਗੇਂਸਿਕ ਵਾਰ ਚੇੜੀ ਗਈ ਹੈ ਉਸ ਚੀਜ਼ ਦਾ ਬੜਾ ਪੋਜ਼ਿਟਿਵ ਇਮਪੈਕਟ ਸਾਨੂੰ ਫੀਲ ਹੋ ਰਿਹਾ ਹੈ ਅੱਗੇ ਵੀ ਆਈ ਥਿੰਕ ਇਦਾਂ ਦਾ ਹੀ ਚੱਲਦਾ ਰਹੇਗਾ ਐਂਡ ਅਸੀਂ ਮੈਨੂੰ ਲੱਗਦਾ ਹੈ ਕਿ ਹੋਪਫੁਲੀ ਅਸੀਂ ਇਸ ਚੀਜ਼ ਦੇ ਉੱਪਰ ਜਲਦੀ ਜਿੱਤ ਹਾਸਿਲ ਕਰ ਪਾਏਗੇ ਤੇ ਡਰੱਗਸ ਨੂੰ ਪੰਜਾਬ ਤੋਂ ਖਤਮ ਕਰ ਪਾਏਗੇ ਮੈਮ ਜਿਹੜੀਆਂ ਸਮਰਾਲਾ ਹਲਕੇ ਦੀ ਗੱਲ ਕਰੀਏ ਤਾਂ ਡਰੱਗਸ ਦੇ ਅਗੇਂਸਟ ਜਿਹੜੀਆਂ ਸੀਲ ਕੀਤੀਆਂ ਗਈਆਂ ਨੇ ਬਿਲਡਿੰਗਾਂ ਉਹਨਾਂ ਉੱਤੇ ਵੀ ਪੀਲਾ ਪੰਜਾ ਚਲਾਇਆ ਜਾਵੇਗਾ ਅੱਜ ਹੀ ਦੇਖੋ ਲੀਗਲ ਕਾਰਵਾਈ ਕੀਤੀ ਜਾਣੀ ਹੈਗੀ ਤੇ ਉਹ ਸਾਰਾ ਕਾ ਸਾਰਾ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਅਸੀਂ ਮਿਲ ਕੇ ਜੋ ਵੀ ਲੀਗਲੀ ਕਾਰਵਾਈ ਹੋ ਸਕਦੀ ਹੈ ਉਹੀ ਅਸੀਂ ਕਰਾਂਗੇ ਤੇ ਲੋਕਾਂ ਨੂੰ ਬਸ ਆਹੀ ਸਾਡੀ ਗੁਜ਼ਾਰਿਸ਼ ਹੈਗੀ ਕਿ ਸਾਨੂੰ ਦੱਸਣ ਔਰ ਅਸੀਂ ਉਹਨੂੰ ਵੈਰੀਫਾਈ ਕਰਕੇ ਜੋ ਬਣਦੀ ਕਾਰਵਾਈ ਉਹ ਅਸੀਂ ਸਿਵਲ ਡਿਪਾਰਟਮੈਂਟ ਦੇ ਨਾਲ ਮਿਲ ਕੇ ਅਸੀਂ ਜ਼ਰੂਰ ਉਸ ਚੀਜ਼ ਨੂੰ ਵੀ ਕਰਾਂਗੇ ਮੇਰਾ ਨਾਮ ਜਗਰੂਪ ਸਿੰਘ ਆ ਜੀ ਮੈਂ ਪਿੰਡ ਸੇਹ ਤੋਂ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ ਹਾਂ ਜੀ ਅਸੀਂ ਆਪਣੇ ਪਿੰਡ ਦੇ ਵਿੱਚ ਪਿਛਲੇ ਦਿਨੀ ਆਮ ਜਲਾਸ ਸੱਦਿਆ ਸੀਗਾ ਜੀ ਆਮ ਜਲਾਸ ਦੇ ਵਿੱਚ ਸਾਰੇ ਪਿੰਡ ਦੇ ਲੋਕਾਂ ਨੂੰ ਇਕੱਠੇ ਕਰਕੇ ਅਸੀਂ ਪਿੰਡ ਦੇ ਵਿੱਚ ਜੋ ਨਸ਼ਿਆਂ ਦਾ ਦੈਂਤ ਅੱਜ ਕੱਲ ਆਪਣੇ ਪਿੰਡਾਂ ਦੇ ਪਿੰਡ ਖਾ ਗਿਆ ਉਦੇ ਵਿਰੁੱਧ ਮਤਾ ਪਾਇਆ ਜੀ ਵੀ ਸਾਡੇ ਪਿੰਡ ਦੇ ਵਿੱਚ ਜੇ ਕੋਈ ਵੀ ਬੰਦਾ ਪਿੰਡ ਦਾ ਜਾਂ ਬਾਹਰਲਾ ਨਸ਼ਾ ਵੇਚਣ ਆਊਗਾ ਉਹਨੂੰ ਅਸੀਂ ਆਪ ਫੜ ਕੇ ਪੁਲਿਸ ਹਵਾਲੇ ਕਰਾਂਗੇ ਜੀ ਔਰ ਸਾਡੇ ਪਿੰਡ ਦਾ ਕੋਈ ਵੀ ਵਿਅਕਤੀ ਖਾਸ ਕਰਕੇ ਲੰਬੜਦਾਰ ਸਾਹਿਬ ਉਹ ਬੰਦਿਆਂ ਦੀ ਜ਼ਮਾਨਤ ਨਹੀਂ ਕਰਾਉਣਗੇ ਜੀ ਕਿਉਂਕਿ ਜਿਸ ਦੇ ਨਾਲ ਜ਼ਿਆਦਾਤਰ ਜੇਲ੍ਹ ਦੇ ਵਿੱਚ ਰਹੂਗਾ ਉਹਨਾਂ ਦਾ ਵੀ ਮਨੋਬਲ ਟੁੱਟੂ ਹੈ ਜੀ ਜੇ ਆਪ ਗੱਲ ਕਰੀਏ ਸਰਪੰਚ ਸਾਹਿਬ ਆਲੇ ਦਾਲੇ ਦੇ ਪਿੰਡਾਂ ਨੂੰ ਕੀ ਸਨੇਹ ਦੇਣਾ ਦੋਨੇ ਜਿਹੜੇ ਸਰਪੰਚ ਨੇ ਅਸੀਂ ਆਲੇ ਦਾਲੇ ਦੇ ਪਿੰਡਾਂ ਨੂੰ ਵੀ ਇਹੀ ਸਨੇਹ ਦੇਣਾ ਚਾਹੁੰਦੇ ਹਾਂ ਜੀ ਵੱਧ ਤੋਂ ਵੱਧ ਪੁਲਿਸ ਪ੍ਰਸ਼ਾਸਨ ਦਾ ਸਾਥ ਦਿਓ ਜੋ ਲੋਕ ਨਸ਼ੇ ਉਹਨਾਂ ਨੂੰ ਫੜਵਾਇਆ ਜਾਵੇ ਤੇ ਪੁਲਿਸ ਵੀ ਬਣਦੀ ਕਾਰਵਾਈ ਉਹਨਾਂ ਤੇ ਕਰੂਗੀ ਜੀ ਤੇ ਇਦਾਂ ਹੀ ਪਿੰਡਾਂ ਦੇ ਵਿੱਚ ਮਤੇ ਪਾਏ ਜਾਣ ਵੀ ਜੇ ਕੋਈ ਪਿੰਡ ਦਾ ਬੰਦਾ ਨਸ਼ਾ ਵੇਚਦਾ ਫੜਿਆ ਗਿਆ ਕੋਈ ਵੀ ਪਿੰਡ ਦਾ ਬੰਦਾ ਜਾਂ ਲੰਬੜਦਾਰ ਉਹਨਾਂ ਦੀ ਜ਼ਮਾਨਤ ਕਰਾਉਣ ਨਾ ਜਾਵੇ ਮਤਾ ਪਾਉਣ ਦਾ ਮੇਨ ਕਾਰਨ ਕਿਉਂ ਬਣਿਆ ਹੈ ਮਤਾ ਪਾਉਣ ਦਾ ਕਾਰਨ ਇਹ ਬਣਿਆ ਜੀ ਹਰ ਰੋਜ਼ ਨਿਊ ਚੈਨਲਾਂ ਤੇ ਅਖਬਾਰਾਂ ਦੇ ਵਿੱਚ ਦੇਖ ਰਹੇ ਹਾਂ ਨੌਜਵਾਨ ਮੁੰਡੇ 20-22-23 ਸਾਲ ਦੇ ਰੋਜ਼ ਨਸ਼ੇ ਨਾਲ ਓਵਰਡੋਜ਼ ਨਾਲ ਮਰ ਰਹੇ ਨੇ ਉਹਨਾਂ ਨੂੰ ਦੇਖਦੇ ਹੋਏ ਵੀ ਕੱਲ ਨੂੰ ਕੋਈ ਸਾਡੇ ਵੀ ਪਿੰਡ ਦੇ ਕੋਈ ਛੇ ਇਦਾਂ ਦੇ ਹਾਲਾਤ ਨਾ ਬਣ ਜਾਣ ਉਹਨੂੰ ਦੇਖਦੇ ਹੋਏ ਜੀ ਪਹਿਲਾਂ ਹੀ ਇਹ ਕਦਮ ਚੱਕਿਆ ਗਿਆ ਕਿ ਪਿੰਡ ਦੇ ਵਿੱਚ ਜੇ ਕੋਈ ਨਸ਼ਾ ਵੇਚਣ ਆਉਂਦਾ ਉਹਨੂੰ ਪੁਲਿਸ ਹਵਾਲੇ ਕਰੋ ਤੇ ਜੇ ਕੋਈ ਪਿੰਡ ਦਾ ਬੰਦਾ ਵੀ ਵੇਚਦਾ ਫੜਿਆ ਜਾਂਦਾ ਉਹਦਾ ਕੋਈ ਵੀ ਪਿੰਡ ਦਾ ਬੰਦਾ ਤੇ ਲੰਬੜਦਾਰ ਜ਼ਮਾਨਤ ਕਰਾਉਣ ਨਾ ਜਾਵੇ